ਇਹ ਵੱਜਦੇ ਸੀ ਫਕਾਰੇ ਹੋ ਗਿਆ ਕੀ ਮਿੱਤਰਾ ਹੋ ਗਿਆ।
ਟਾਈਮ ਲੱਗ ਗਿਆ ਬਈ, ਟਾਈਮ ਦੇਖ ਲਿਆ ਕਰੋ ਥੋੜਾ ਜਿਹਾ, tractor ਪਿੱਛੇ ਕਰ ਦੋ। ਓ ਢੇਹੇ ਵਾਲਾ ਸੁੱਖਾ ਦਰਸ਼ਕ ਵੀਰੋ,
ਆਓ ਢੇਹੇ ਪਿੰਡ ਦਾ ਸੁੱਖਾ ਆਉਂਦਾ।
ਇਹ ਕਹਿੰਦੇ ਕਮਾਲ ਕਰਦਾ, ਕਮਾਲ ਕਰਦਾ ਜੱਗਾ ਜੀ।
ਇਹ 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 ਹੁਸ਼ਿਆਰਪੁਰੀ ਆ ਮੇਰੇ ਵੀਰੋ, ਹੁਸ਼ਿਆਰਪੁਰ ਤੋਂ ਚੱਲ ਕੇ ਆਇਆ ਇਹ ਢੇਹੇ ਪਿੰਡ ਦਾ ਸੁੱਖਾ ਮੇਰੇ ਮਿੱਤਰੋ। ਆਹ ਵੇਖੋ ਖੇਡ ਮੈਦਾਨ ਦੇ ਵਿੱਚ, ਉਹ ਦਰਸ਼ਕੋ, ਉਹ ਰੌਲਾ ਰੱਪਾ ਪਾ ਦਿਓ,
ਓ ਰੌਲਾ ਰੱਪਾ ਪਾ ਦਿਓ ਮੇਰੇ ਮਿੱਤਰੋ। ਆਹ tractor ਤੇ ਧੰਨ ਧੰਨ ਬਾਬਾ ਜਵਾਹਰ ਸਿੰਘ ਜੀ ਦੀ ਵੱਡੀ ਕਿਰਪਾ, ਜਿਹੜਾ ਢੇਹਾ ਪਿੰਡ ਆ ਤੇ ਇਹਦਾ ਕਹਿੰਦੇ tractor ਤਾਂ ਹੁਸ਼ਿਆਰਪੁਰ ਜ਼ਿਲ੍ਹਾ ਮੇਰੇ ਮਿੱਤਰੋ।
ਆਹ ਫੇਰ ਤੇ ਆ ਗਿਆ।
ਕਿਸੇ ਗੱਲ ਨਹੀਂ ਆਇਆ ਮੇਰੇ ਮਿੱਤਰੋ।
ਤਿੰਨ ਚੱਲ ਪਏ ਕਹਿੰਦੇ ਬਈ ਓਪਨ ਕੈਟਾਗਰੀ ਦੇ ਮੈਚ ਚੱਲ ਪਏ। ਪਹਿਲਾਂ ਸੁੱਖਾ ਢੇਹੇ ਨੇ ਚਲਾਇਆ, ਹੁਣ ਇਹ ਚੱਲ ਪਿਆ ਟੈਂਕ। ਉਦੋਂ ਬਾਅਦ ਫੇਰ ਸੁੱਖਾ ਢੇਹੇ ਦੇ tractor ਚੱਲਣਗੇ ਬਈ।
ਲਓ ਟੈਂਕ ਬੋਰ ਦੀ ਗੱਲ ਹੋਈ ਹੈ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਛੱਬੀ ਤੀਹ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਟੈਂਕ ਬੋਰ, ਟੈਂਕ ਬੋਰ ਦੇ ਨਾਂ ਨਾਲ ਜਾਣਿਆ ਜਾਂਦਾ।
ਸੋ ਸਾਰਾ ਬਲੌਗ ਐਂਡ ਤੱਕ ਦੇਖ ਕੇ ਪਟਾਕੇ ਪੈਣਗੇ ਕਹਿੰਦੇ ਚੋਬਰੋ ਪਟਾਕੇ।
ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਤਿੰਨ ਸਿਲੰਡਰ ਬਵੰਜਾ ਦਸ, ਕੋਚ ਬਵੰਜਾ ਦਸ, ਜਿਹੜੀ ਐਲ ਐਲ ਸੀ ਵਾਲੇ, J D L C ਵਾਲੇ ਉਹ ਆ ਜਾਣ। ਹਾਂ, ਕੋਚ ਬਵੰਜਾ ਦਸ, ਕੋਚ ਬਵੰਜਾ ਦਸ, J D L C ਵਾਲੇ। ਇਹ ਜਗਾੜੂ tractor ਨੇ, ਜਗਾੜੂ ਤੇ ਗੈਸ ਨਹੀਂ ਛੱਡਣੀ, ਇਹ ਕਹਿੰਦੇ ਵੀ ਤਿੰਨ ਸਿਲੰਡਰ ਫੁੱਲ। ਕੋਚ ਕੋਚ ਬਵੰਜਾ ਦਸ, J D L C ਵਾਲੇ ਤੇ ਜਗਾੜੂ tractor ਸੁੱਖਾ ਢਾਇਆ, ਉਹ ਵੀ ਤਿਆਰੀ ਵਿੱਚ ਰਹੇ ਭਾਈ। ਉਹ ਟਰੈਕ ਬਣਾ ਲਓ ਮੁੜ ਕੇ ਟਰੈਕ ਨਹੀਂ ਆ। ਦੂਸਰੇ ਚੱਕਰ ਤੋਂ ਬਾਅਦ ਵਿੱਚ ਟਰੈਕ ਬਣਾ ਲਓ ਭਾਈ। ਇੱਕ ਚੱਕਰ ਕਹਿੰਦੇ ਪੂਰਾ ਹੋ ਲੈਣ ਦਿਓ ਜੀ, ਅਜੇ ਚੱਕਰ ਪੂਰਾ ਹੋ ਲੈਣ ਦਿਓ। ਜਦੋਂ ਪਿੱਛੋਂ ਟਰੈਕ ਤੋਂ ਟੱਪ ਗਿਆ ਫਿਰ ਨਾਲ ਦੀ ਨਾਲ ਹੀ ਜਿਹੜਾ ਟਾਈਮ ਤਿਆਰ ਕਰ ਦਿੰਦੇ।
ਆਓ ਸਪੀਡਾਂ ਵੱਧ ਗਈਆਂ, ਸਪੀਡਾਂ ਵੱਧ ਗਈਆਂ ਮੇਰੇ ਮਿੱਤਰੋ।
ਲਾਲ ਟੈਂਕ ਬੋਲ ਮੇਰੇ ਵੀਰੋ ਛੱਤੀ ਤੀਹ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਆਹ ਮੁੰਡਾ ਦੂਜੇ ਗੇੜੇ ਦੇ ਵਿੱਚ ਪ੍ਰਵੇਸ਼ ਕਰ ਗਿਆ, ਦੂਜੇ ਗੇੜੇ ਦੇ ਵਿੱਚ ਪ੍ਰਵੇਸ਼ ਕਰ ਗਿਆ। ਹੁਣ ਕਹਿੰਦੇ ਗੱਲ ਆਓ ਟਿਕਾਣੇ ਲਾਊਗਾ ਬਲਜਿੰਦਰ ਸਿੰਘ ਜੀ ਵਸੀਲੀਆ ਸਾਹਿਬ, ਐਨ ਕਹਿੰਦੇ ਗਰਾਊਂਡ ਦਾ ਜਾਇਜ਼ਾ ਲੈਂਦੇ ਹੋਏ। ਬਹੁਤ ਵੱਡਾ ਧੰਨਵਾਦ ਆ ਖੇਡ ਮੈਦਾਨ ਦੇ ਵਿੱਚ। ਦੇਖੋ ਫੇਰ ਛੱਤੀ ਤੀਹ ਆਉਂਦਾ।
ਆਓ ਛੱਬੀ ਤੀਹ ਧੂੜਾ ਪੁੱਟਦਾ ਆਉਂਦਾ ਮੇਰੇ ਮਿੱਤਰੋ, ਧੂੜਾ ਪੁੱਟਦਾ ਆਉਂਦਾ। ਦੋ ਤਿੰਨ ਚਾਰ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ,
ਲਓ ਸਾਹਮਣੇ ਏ ਅਪ,
ਅਠਾਈ।
ਇਹਦਾ ਟਾਈਮ ਆ ਜੀ ਦੋ ਮਿੰਟ ਤੀਹ ਸੈਕਿੰਡ ਅੱਠ ਮਾਈਕਰੋ ਦੋ।
ਕਰਨੇ ਚਾਹੀਦੇ ਸਭ ਤੋਂ ਸਭ ਤੋਂ ਆ ਗਿਆ ਜੀ ਟਰੈਕ ਤੇ ਹੁਣ ਕੋਚ ਬਵੰਜਾ ਸੱਠ ਬਵੰਜਾ ਦਸ ਜਿਹੜੀ ਸਾਡੇ ਸਰਪੰਚ ਦਿਲਬਾਗ ਸਿੰਘ ਜੀ ਦੀਆਂ ਸੇਵਾਵਾਂ ਦੇ ਟਰੈਕ ਦੇ ਉੱਤੇ ਆਉਣ।
ਕਹਿੰਦੇ ਮੇਰੇ ਵੀਰੋ ਸੁੱਖਾ ਢੇਹਾ ਕਹਿੰਦੇ ਆ ਚੋਬਰ ਨੂੰ, ਸੁੱਖਾ ਢੇਹਾ ਕੱਢਦਾ ਅੱਗ jhondeere, ਧੂਆਂ ਧੋਰ ਕਰਤਾ ਬਈ। ਹਜੇ ਤਾਂ ਕਹਿੰਦੇ ਟਰੈਕ ਹੀ ਸੈੱਟ ਕਰਦਾ ਚੋਬਰ ਬਈ। ਗੂੰਜ ਕਹਿੰਦੇ ਪੈਂਦੀ ਆ ਗੂੰਜ,
ਸਾਰਾ ਭਿੱਖੀਵਿੰਡ ਸ਼ਹਿਰ ਤੇ ਭਿੱਖੀਵਿੰਡ ਪਿੰਡ
ਰੇਸ਼ਾਂ ਹੀ ਮਾਰਦਾ, ਟਰੈਕ ਹੀ ਸੈੱਟ ਕਰਦਾ, ਕਹਿੰਦਾ ਦੁਬਾਰੇ ਫੇਰ ਬਾਹਰ ਕੱਢ ਲਈਏ।
ਭਾਣਾ ਵੀਰ, ਇਹ ਬੇਨਤੀ ਹੈ ਸਾਡੀ।
ਦਿਲਬਾਗ ਸਿੰਘ ਜੀ ਸਰਪੰਚ ਸਾਹਿਬ, ਹੁਣ ਚਾਹ ਜਿਹੜੀ ਇੱਕ ਇੱਕ ਕੱਪ ਜ਼ਰੂਰ।
ਇਹਨਾਂ ਦਾ ਵੀ ਧੰਨਵਾਦ ਕਰਦੇ ਆ।
ਲੈ ਵੀ ਕਹਿੰਦੇ ਚੈੱਕ ਚੁੱਕ ਕਰਕੇ ਢੇਹਾ ਫੇਰ ਵਾਪਸ ਆ ਗਿਆ ਮੈਦਾਨ ਦੇ ਵਿੱਚ।
ਬਾਕੀ ਤੁਹਾਨੂੰ ਕਮੇਟਰ ਸਾਹਿਬ ਦੱਸਣਗੇ।
ਕੋਈ ਇਹਨਾਂ ਦੀ ਬਈ ਬਈ ਹੁੰਦੀ ਆ ਹਨਾ, ਤੇ ਚੈੱਕ ਚੁੱਕ ਕਰਕੇ ਕਹਿੰਦੇ ਫੇਰ ਚੋਬਰ ਮੈਦਾਨ ਦੇ ਵਿੱਚ ਆ ਗਿਆ।
ਜਵੰਦਰ ਸਿੰਘ ਸਰਪੰਚ ਸਾਹਿਬ ਉਹਨਾਂ ਦਾ ਜਿਹੜਾ
ਇਹਨੂੰ ਕਹਿੰਦੇ ਓਪਨ ਕੈਟਾਗਰੀ ਜਗਾੜੂ tractor.
ਸੁੱਖਾ ਢੇਹੇ ਵਾਲੇ ਢੇਹੇ ਵਾਲੇ ਸੁੱਖਾ ਢੇਹਾ
ਭਾਈ ਥੋੜਾ ਥੋੜਾ ਸਾਈਡ ਤੇ ਹਟ ਜਾਓ।
ਜ਼ੋਰ ਮਾਰਨੋਂ ਨਹੀਂ ਹਟਦਾ ਬਈ।
ਸਰਦਾਰ ਚੈਂਚਲ ਸਿੰਘ ਸਰਪੰਚ ਸਾਹਿਬ, ਉਹਨਾਂ ਦਾ ਪੋਤਰਾ ਕਹਿੰਦੇ ਗੁਰਜਿੰਦਰ ਸਿੰਘ ਸਰਪੰਚ ਵਿਸ਼ੇਸ਼ ਤੌਰ ਤੇ ਆਇਆ, ਧੰਨਵਾਦ ਆ ਜੀ। ਆ ਇਹ ਕਹਿੰਦੇ ਮੇਰੇ ਵੀਰੋ ਸੁੱਖਾ ਢੇਹਾ ਇਸ ਵੇਲੇ,
ਉਹ ਜੱਗੇ ਬਾਈ ਕੌਣ ਆ ਗਿਆ?
ਆਓ ਕਹਿੰਦੇ ਸੁੱਖਾ ਢੇਹਾ ਆ ਗਿਆ।
ਉਸ ਜੱਗੇ ਬਾਈ ਕੌਣ ਆ ਗਿਆ?
ਉਹ ਜਿਹਦਾ ਇੰਤਜ਼ਾ ਇੰਤਜ਼ਾਰ ਸੀ ਉਹੀ ਆ ਗਿਆ।
ਉਹ ਆ ਗਿਆ ਸੁੱਖਾ ਢੇਹਾ। ਫਿਰ ਇੱਕ ਚੜ੍ਹਦੀ ਕਲਾ ਦਾ ਜਕਾਰਾ ਛੱਡੀਏ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਟਾਈਮ ਟੇਬਲ ਵਾਲੇ ਓਕੇ ਕੰਮ। ਚਲੋ ਫਿਰ ਇੱਕ ਦੋ ਤਿੰਨ। ਏ ਇੱਥੇ ਆ ਆ ਆ ਪੈਂਦੀਆਂ ਖੁੱਬੀਆਂ, ਆ ਪੈਂਦੀਆਂ ਖੁੱਬੀਆਂ ਮੇਰੇ ਮਿੱਤਰੋ। ਸੁੱਖਾ ਢੇਹਾ, ਸੁੱਖਾ ਢੇਹਾ, ਉਹ ਲੋਈਆਂ ਘੁੰਮਣ ਗਈਆਂ ਜੱਗੇ ਵੀਰ।
ਆਓ ਸਾਹਮਣੇ ਐਨ ਕਹਿੰਦੇ ਕਮਾਲ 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 ਹੋਈ ਪਈ ਆ ਮੇਰੇ ਵੀਰੋ। ਆਓ ਵੇਖੋ ਸਾਹਮਣੇ, ਐਨ ਕਹਿੰਦੇ ਤੰਬੂ ਗਾੜ ਲਈ ਆਉਂਦਾ, ਤੰਬੂ ਗਾੜ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਇਹ ਢੇਹੇ ਪਿੰਡ ਵਾਲਾ ਮੁੰਡਾ ਕਹਿੰਦੇ ਹੁਸ਼ਿਆਰਪੁਰੀਆ, ਹੁਸ਼ਿਆਰਪੁਰੀਆ ਮੇਰੇ ਵੀਰੋ। ਐਨ ਕਹਿੰਦੇ ਸਵਰਾਜ tractor ਏਜੰਸੀ ਦੇ ਲਾਗੇ ਕਰਕੇ ਪਿੰਡਾ ਕਹਿੰਦੇ ਢੇਹਾ ਮੇਰੇ ਵੀਰੋ। ਇਹ ਕਹਿੰਦੇ ਉੱਥੇ ਪੁੱਜਿਆ ਹੋਇਆ ਆਹ tractor ਆ ਮੇਰੇ ਵੀਰੋ, ਪੈਲਟ ਦੀ ਕਹਿੰਦੇ ਤਵੀਆਂ ਦੇ ਵਿੱਚ ਨਾਂ ਚੱਲਿਆ, ਟੋਕਰਾਂ ਦੇ ਵਿੱਚ ਨਾਂ ਚੱਲਿਆ।
tractor ਦੀ ਬਈ ਤੁਸੀਂ ਗੂੰਜ ਚੈੱਕ ਕਰੋ, ਗੂੰਜ ਉਰੇ ਪੈਂਦੀ ਆ।
ਇਹ ਢੇਹੇ ਪਿੰਡ ਦਾ ਸੁੱਖਾ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਆਹ ਦੇਖੋ ਇਸ ਵੇਲੇ ਕਮਾਲ ਕਿ ਜੀ ਓਏ ਮੋਤੀ, ਓ ਜੀ ਓਏ ਮੋਤੀ,
ਜੀ ਓਏ ਮੋਤੀ ਉਧਰ ਲੰਬਾ ਨਿਕਲਦੀਆਂ ਮੇਰੇ ਮਿੱਤਰੋ ਸਕਰੀਨ ਤੇ ਝਾਕ ਮਾਰੀਏ। ਇੱਕ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਤੇ ਸੁੱਖਾ ਢੇਹਾ ਵੀ ਐਨ ਕਹਿੰਦੇ ਕਬਿੱਲ ਕੱਢੀ ਆਉਂਦਾ ਮੇਰੇ ਮਿੱਤਰੋ, ਬੇਬ ਕੱਢੀ ਆਉਂਦਾ। ਹਟ ਜਾਓ ਪਾਸੇ ਹੁਣ, ਹਟ ਜਾਓ ਪਾਸੇ ਹੁਣ, ਹਟ ਜਾਓ ਪਾਸੇ। ਆ ਦੇਖੋ ਦੇਖੋ ਹਟ ਜਾਓ ਪਾਸੇ, ਹਟ ਜਾਓ ਪਾਸੇ।
ਚੱਕ ਬਈ ਗਈ ਕਹਿੰਦੇ ਟਰਬੋ ਮਾਰ ਗਈ ਲਾਟ।
ਤੇ ਉਹ ਗੱਲ ਬਣ ਗਈ, ਰਾਜੇ ਖੇਲੇ ਵੇਖ ਨਜ਼ਾਰਾ ਕੁੱਟਦੀ ਭੁੱਬਲ ਦਾ। ਤਾਂ ਹੀ ਅਸੀਂ ਕਹਿੰਦੇ ਨੇ ਟਰੈਕ ਤੋਂ ਥੋੜ੍ਹਾ।
ਬਾਈ ਸੁੱਖੇ ਢੇਹੇ ਦੇ ਕਹਿੰਦੇ tractor ਹੀ ਨਹੀਂ ਮੁੱਕਦੇ, ਇੱਕ ਹੋਰ ਲੈ ਕੇ ਆ ਗਿਆ ਤੇ ਨਾਲੇ ਛੱਲੇ ਵੀ ਤਾਹਾਂ ਬਣਾਉਂਦਾ ਕਹਿੰਦੇ ਦੇਖੋ।
ਗੁਰਜਿੰਦਰ ਵਿਸ਼ੇਸ਼ ਤੌਰ ਤੇ ਪੁੱਜਿਆ।
ਓਏ ਲਾਡੀ ਬਾਈ, ਕੌਣ ਆ ਗਿਆ? ਸੁੱਖਾ ਢੇਹਾ ਆ ਗਿਆ।
ਆ ਢੇਹੇ ਵਾਲਾ ਸੁੱਖਾ ਆ ਗਿਆ ਮੇਰੇ ਮਿੱਤਰੋ, ਢੇਹੇ ਵਾਲਾ ਸੁੱਖਾ ਆ ਗਿਆ ਖੇਡ ਦੇ ਮੈਦਾਨ ਦੇ ਵਿੱਚ। ਲੈ ਸਾਹਮਣੇ ਹੂਟਰ tractor ਕਹਿੰਦੇ ਸੁੱਖਾ ਢੇਹਾ, ਚਾਰ ਸਿਲੰਡਰਾਂ ਦਾ ਨਾਮ ਫਸਟ ਸ੍ਰੀ ਚਮਕੌਰ ਸਾਹਿਬ ਸਿਕੰਦਰ, ਸੈਕੰਡ ਦਮਦਮਾ ਸਾਹਿਬ ਰਣਜੀਤ ਅਰਜਨ, ਤੀਜਾ ਸ੍ਰੀ ਚਮਕੌਰ ਸਾਹਿਬ ਬਕਸਾ, ਚੌਥਾ ਸ੍ਰੀ ਚਮਕੌਰ ਸਾਹਿਬ ਪੀਲਾ ਝੰਡਾ, ਪੰਜਵਾਂ ਜਗਰੂਪ ਲੱਖਾਂ ਨੌ ਛੇ ਸੌ ਪੰਜ। ਇਹ ਸਾਰੇ ਵੀਰ ਆਪਣਾ ਨਾਮ ਲੈ ਲੈਣਗੇ ਜੀ ਆਪੇ। ਉਧਰ ਦੇਖੀਏ ਨਜ਼ਾਰਾ ਜੱਗਾ ਜੀ, ਆਓ ਦੇਖੋ ਸੁੱਖਾ ਢੇਹੇ ਵਾਲਾ ਕਹਿੰਦੇ ਚਾਰ ਓਪਨ ਐਚਪੀ ਦੇ ਵਿੱਚ ਦੇਖੋ ਕਮਾਲ ਕਰਦਾ ਜਾ ਰਿਹਾ ਜੱਗਾ ਜੀ।
ਬਹੁਤ ਕਮਾਲ ਕਰੀ ਜਾਂਦਾ ਸੁੱਖਾ ਢੇਹਾ, ਸੁੱਖਾ ਢੇਹਾ ਕਮਾਲ ਕਰੀ ਜਾਂਦਾ ਮੇਰੇ ਵੇਲੇ। ਆਹ ਸਾਹਮਣੇ tractor ਉਧਰ ਝੁਕਰੀਏ ਹੋ ਰਿਹਾ ਟੁੱਟ ਟੁੱਟ
ਬਹੁਤ
ਇੱਕ ਮਿੰਟ
ਦੋ ਤਿੰਨ ਚਾਰ। ਹੈ ਕਹਿੰਦੇ ਢੇਹੇ ਵਾਲਾ ਸੁੱਖਾ ਦਾ ਦੂਜਾ ਗੇੜਾ ਸ਼ੁਰੂ ਹੋ ਗਿਆ। ਉਹ ਹੂਟਰ ਕਹਿੰਦੇ ਨੇ ਕਿ ਮੰਤਰੀਆਂ ਦੀ ਗੱਡੀ ਉੱਤੇ ਵੱਜਦੇ ਨੇ ਜਿਵੇਂ ਹੂਟਰ, ਉਹ tralli khich ਮੁਕਾਬਲਿਆਂ ਵਿੱਚ ਮਸ਼ਹੂਰ ਹੋ ਗਿਆ। ਆ ਕਹਿੰਦੇ ਢੇਹੇ ਵਾਲਾ ਹੂਟਰ, ਉਹ ਢੇਹੇ ਵਾਲਾ ਹੂਟਰ ਧੰਨ ਬਾਬਾ ਜਵਾਹਰ ਸਿੰਘ ਜੀ ਦੀ ਆ tractor ਤੇ ਬਹੁਤ ਵੱਡੀ ਕਿਰਪਾ। ਹੁਸ਼ਿਆਰਪੁਰ ਜ਼ਿਲ੍ਹੇ ਦਾ ਢੇਹਾ ਪੈਂਦਾ। ਆ ਬੰਦੇ ਨੇ ਪ੍ਰਸਿੱਧ ਕਰ ਦਿੱਤਾ। ਸੁਖਤੇਜ ਸਿੰਘ ਪੂਰਾ ਨਾਮ ਰਾਣੇ, ਉਹ ਹੂਟਰ ਆ ਗਿਆ, ਹੂਟਰ ਆ ਗਿਆ ਢੇਹੇ ਵਾਲਾ ਹੂਟਰ ਆ ਗਿਆ। ਇਹਦਾ ਸਮਾਂ ਜੱਗੇ ਮੇਰੇ ਮੋਬਾਈਲ ਨੰਬਰ ਦਾ ਪਿਛਲੇ ਤਿੰਨ ਅੱਖਰ ਕਿੰਨੇ ਆ?
ਦੋ ਮਿੰਟ ਇੱਕ ਸੈਕਿੰਡ। ਅੱਗੇ ਪੰਗੜਾ ਪਾ ਦੇ।
ਇਹ ਚਾਚੇ ਤਾਇਆਂ ਦੇ ਪੁੱਤ ਭਰਾ
ਕਹਿੰਦੇ ਓਪਨ ਕੈਟਾਗਰੀ ਦੇ ਵਿੱਚ ਬਈ ਸਵਰਾਜ ਨੇ ਵੀ ਸਿਰਾ ਲਾਤਾ ਸੱਤ ਸੌ ਪੈਂਤੀ ਨੇ, ਕਰੋ ਚੈੱਕ ਤੁਸੀਂ।
ਇਹ ਵੀਰ ਵੀ ਅੱਜ ਆਨੰਦ ਵੀ ਮਾਣ ਰਹੇ ਆ। ਭਾਈ
ਤੇ ਅੱਜ ਦੇ ਮੇਲੇ ਦਾ ਬਈ ਲਾਸਟ tractor ਹੈਗਾ ਸੁੱਖੇ ਢੇਹੇ ਦਾ ਇੱਕ ਹੋਰ ਚੱਲਣ ਵਾਲਾ।
ਇਧਰ ਵੀ ਆ ਗਿਆ, ਆ ਗਿਆ ਪਾਸੇ ਆ ਹਜ਼ਾਰ, ਪੰਜ ਹਜ਼ਾਰ,
ਦੋ ਆ ਗਿਆ, ਆ ਗਿਆ, ਏ ਏ ਅਪ।
ਪੰਜ ਹਜ਼ਾਰ ਦਾ ਇਨਾਮ
ਪੰਜ ਹਜ਼ਾਰ ਦਾ ਵਨ
ਤਿੰਨ ਮਿੰਟ ਸਤਾਈ ਸੈਕਿੰਡ ਨੌ ਮਿੱਤਰੋ,
ਨਵ ਅਮਰੀਕਾ ਵਾਲੇ ਵੱਲੋਂ।
ਐਂ ਖੁੱਲਦੇ ਆ ਬਈ ਵੇਟ ਦੇਖੋ ਹਨਾ ਪ੍ਰਿੰਸ।
ਤਿੰਨ ਸਤਾਈ ਨੌ ਦਾ ਟਾਈਮ ਲੱਗਿਆ ਜੀ।
ਸਾਰੇ ਐਨ ਆਰ I ਵੀਰਾਂ ਵੱਲੋਂ ਇਹ ਪੰਜ ਹਜ਼ਾਰ ਰੁਪਇਆ ਪ੍ਰਵਿੰਦਰ ਬਾਜੀ ਆ ਵੀਰ।